ਜਦ ਤੱਕ ਦੁਖੀ ਕਿਸਾਨ ਰਹੇਗਾ, ਧਰਤੀ ਤੇ ਤੂਫਾਨ ਰਹੇਗਾ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਡੱਕੇ ਹੋਏ ਕਿਸਾਨਾਂ ਨੂੰ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਜੇਲ੍ਹਾਂ ਵਿੱਚ ਡੱਕੇ ਗਏ ਕਿਸਾਨਾਂ ਨੂੰ ਰਿਹਾ ਕਰੋ,
ਰਿਹਾ ਕਰੋ, ਰਿਹਾ ਕਰੋ। ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਰਾਖੀ ਆਪ ਕਰੋ, ਇਹ ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ।
ਕਿੰਨੀਆਂ ਇੱਥੇ ਹਾਦਸਿਆਂ ਦੇ ਕਾਰਨ ਇੱਕ ਬੱਸਾਂ ਜਿਹੜੀਆਂ ਇੱਥੇ ਨਹਿਰ ਦੇ ਵਿੱਚ ਡਿੱਗੀਆਂ ਹੋਈਆਂ, ਉਸ ਤੋਂ ਬਾਅਦ ਕਿੰਨੀਆਂ ਮੌਤਾਂ ਹੋਈਆਂ, ਕਿੰਨੇ ਸੜਕ ਹਾਦਸੇ ਆ। ਤੁਸੀਂ ਵੀ ਲੰਘਦੇ ਹੋ, ਤੁਸੀਂ ਦੇਖੋ ਕਿੰਨਾ ਚੌੜਾ ਪੁਲ ਆ। ਕੀ ਇਹ ਜਿਹੜਾ ਰਸਤਾ ਇਹ ਕਾਬਲ ਹੈ? ਕੀ ਇਹ ਸੜਕ ਆ ਜਿਹੜੀ ਸਿੰਗਲ ਸੜਕ ਆ, ਕਿੰਨਾ ਟ੍ਰੈਫਿਕ ਆ, ਕੀ ਇਹ ਟੋਲ ਦੇ ਕਾਬਲ ਹੈ? ਦਰਖਤ ਆ ਜਿਹੜੇ ਉਹ ਰੋਡਾਂ ਦੇ ਉੱਤੇ ਆਏ ਹੋਏ ਆ। ਕੀ ਕੀਤਾ ਪ੍ਰਸ਼ਾਸਨ ਨੇ, ਕੀ ਕੀਤਾ ਹਜੇ ਤੱਕ ਟੋਲ ਵਾਲਿਆਂ ਨੇ? ਸਿਰਫ ਇੱਕ ਗੁੰਡਾ ਪਰਚੀ ਚਲਾਈ ਜਾ ਰਹੀ ਆ। ਵਾਰ-ਵਾਰ ਇਹ ਪ੍ਰਸ਼ਾਸਨ ਵੱਲੋਂ ਵੀ ਪਹਿਲਾਂ ਵੀ ਇਹ ਵਾਅਦੇ ਕੀਤੇ ਜਾਂਦੇ ਆ ਕਿ ਅਸੀਂ ਕਰਵਾ ਦਿਆਂਗੇ, ਜਲਦੀ ਮੁਕੱਰਰ ਹੋ ਜਾਊਗਾ, ਪਰ ਮੇਰੇ ਹਿਸਾਬ ਨਾਲ ਜਦੋਂ ਦਾ ਟੋਲ ਲੱਗਿਆ ਕਿੰਨਾ ਚਿਰ ਹੋ ਗਿਆ, ਇੱਥੇ ਗੁੰਡਾ ਪਰਚੀ ਲਈ ਜਾ ਰਹੀ ਆ। ਲੋਕਾਂ ਦੀ ਸਹੂਲਤ ਲਈ ਜਿਹੜਾ ਕੰਮ ਬਣਾਇਆ ਗਿਆ ਸੀ ਉਹ ਬਿਲਕੁਲ ਵੀ ਪੂਰਨ ਨੇਪਰੇ ਨਹੀਂ ਚਾੜਿਆ ਜਾ ਰਿਹਾ।
ਕਈ ਪਿੰਡ ਵਾਲੇ ਕਹਿੰਦੇ ਸਾਨੂੰ ਕੋਈ ਸਮੱਸਿਆ ਨਹੀਂ ਕਿਸੇ ਤਰ੍ਹਾਂ ਦੀ।
ਦੇਖੋ ਜੀ, ਚੰਦ ਰਾਜਨੀਤਿਕ ਪਾਰਟੀਆਂ ਦੇ ਜਿਹੜੇ ਬੰਦੇ ਹੁੰਦੇ ਆ ਉਹ ਆਪਦੇ ਬੰਦੇ ਛੱਡਦੇ ਆ, ਉਹ ਇਦਾਂ ਦੀ ਗੱਲ ਕਰਦੇ ਆ, ਪਰ ਸਾਨੂੰ ਤਾਂ ਉੱਥੋਂ ਦੇ ਨਗਰ ਨੇ ਵੀ ਬਹੁਤ ਸਹਿਯੋਗ ਦਿੱਤਾ।
ਲੇਕਿਨ ਟੋਲ ਵਾਲੇ ਕਹਿੰਦੇ ਆ ਕਿ ਜੇ ਧਰਨਾ ਛੱਡਣਗੇ, ਅਸੀਂ ਇੱਥੋਂ ਘੁਮਾ ਕੇ ਫੇਰ ਹੀ ਪੁਲ ਬਣਾਵਾਂਗੇ, ਲੇਕਿਨ ਜੇ ਧਰਨਾ ਹੀ ਲੱਗਿਆ ਰਿਹਾ ਤਾਂ ਫਿਰ ਅਸੀਂ
ਦੇਖੋ ਜੀ, ਕੋਈ ਵੀ ਫਿਰ ਇਦਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ, ਕੀ ਲੋਕਾਂ ਨਾਲ ਇਹ ਹੋਊਗਾ ਕਿ ਲੋਕ ਆਪਣਾ ਪਹਿਲਾਂ ਘਰ-ਬਾਰ ਆਪਦਾ ਸੈੱਟ ਕਰ ਲੈਣ, ਗੱਡੀਆਂ ਦੇ ਗੇੜੇ ਨੋਟ ਕਰ ਲੈਣ, ਜਦੋਂ ਅਸੀਂ ਜੇਬ ਸੈੱਟ ਹੋ ਗਈ ਉਸ ਤੋਂ ਬਾਅਦ ਅਸੀਂ ਟੋਲ ਦੇ ਦਿਆਂਗੇ।
ਸਾਡਾ ਅੱਜ ਡਿਪਟੀ ਕਮਿਸ਼ਨਰ, ਮਾਨਯੋਗ ਡਿਪਟੀ ਕਮਿਸ਼ਨਰ ਮੁਕਤਸਰ ਸਾਹਿਬ ਇੱਥੇ ਆਉਣ ਦਾ ਕਾਰਨ ਇਹ ਹੈ ਕਿ ਤੁਸੀਂ ਸਾਰੇ ਹੀ ਜਾਣਦੇ ਹੋ ਕਿ ਜਿਹੜਾ ਬਿਲਿੰਗ ਵੜਿੰਗ ਟੋਲ ਪਲਾਜ਼ਾ ਹੈ, ਇਹ ਕੀਮਤੀ ਜਾਨਾਂ ਨੂੰ ਮਤਲਬ ਕਿ ਵੀ ਨਿਗਲਣ ਵਾਲਾ ਟੋਲ ਪਲਾਜ਼ਾ ਕਹਿ ਲਈਏ। ਤੁਸੀਂ ਦੇਖ ਰਹੇ ਹੋ ਕਿ ਪਹਿਲੀ ਗੱਲ ਤਾਂ ਇਹ ਹੈ ਵੀ ਅਸੀਂ ਇਹਨਾਂ ਟੋਲ ਪਲਾਜ਼ਿਆਂ ਦੀ ਘੋਰ ਨਿੰਦਾ ਕਰਦੇ ਹਾਂ, ਹਰੇਕ ਥਾਂ ਤੇ ਅਸੀਂ ਇਹਨਾਂ ਦੀ ਨਿਖੇਧੀ ਕਰਕੇ ਇਹਨਾਂ ਦੇ ਖਿਲਾਫ ਲੜਾਈ ਖੜੀ ਰੱਖਦੇ ਹਾਂ। ਕਿਉਂ? ਕਿਉਂਕਿ ਜਦੋਂ ਕੋਈ ਆਦਮੀ ਗੱਡੀ ਲੈਂਦਾ ਹੈ, ਜਦੋਂ ਗੱਡੀ ਲੈ ਕੇ ਏਜੰਸੀ ਚੋਂ ਬਾਹਰ ਨਿਕਲਦਾ, ਫੇਰ ਬਾਅਦ ਚ ਬਾਹਰ ਨਿਕਲਦਾ, ਪਹਿਲਾਂ ਉਹ ਰੋਡ ਟੈਕਸ ਦੇ ਕੇ ਨਿਕਲਦਾ। ਜਦੋਂ ਗੱਡੀ ਲੈਣ ਵੇਲੇ ਰੋਡ ਟੈਕਸ ਲੈ ਲਿਆ ਜਾਂਦਾ ਹੈ, ਫਿਰ ਇਹਨਾਂ ਸੜਕਾਂ ਦੇ ਉੱਤੇ ਢਾਂਚੇ ਖੜੇ ਕਰਕੇ ਰੋਡ ਟੈਕਸ ਕੱਟਣ ਦਾ, ਟੋਲ ਟੈਕਸ ਕੱਟਣ ਦਾ ਮਤਲਬ ਕੀ? ਇਹ ਢਾਂਚੇ ਖੜੇ ਕੀਤੇ ਹੋਏ। ਦੂਜੀ ਗੱਲ, ਇਹੋ ਜਿਹੀਆਂ ਲਿੰਕ ਸੜਕਾਂ ਦੇ ਉੱਤੇ ਅਜਿਹੇ ਟੋਲ ਪਲਾਜ਼ੇ ਖੜੇ ਕਰਨੇ ਇਹ ਬਿਲਕੁਲ ਲੋਕ ਮਾਰੂ ਹੈ। ਕਿਉਂ? ਕਿਉਂਕਿ ਤੁਸੀਂ ਦੇਖ ਰਹੇ ਹੋ ਆ ਜਿਹੜੀਆਂ ਵੱਡੀਆਂ ਨਹਿਰਾਂ ਹੈ, ਇਹਨਾਂ ਦੇ ਪੁਲਾਂ ਦੀ ਹਾਲਤ ਤੁਸੀਂ ਦੇਖਿਆ ਬੜੀ ਖਸਤਾ ਹੈ। ਦੋ ਹਜ਼ਾਰ ਤੇਈ ਦੇ ਵਿੱਚ ਇੱਕ ਬੱਸ ਪਲਟੀ ਜਿਹਦੇ ਜਿਹਦੇ ਵਿੱਚ ਕੀਮ ਕੀਮਤੀ ਬਾਰਾਂ ਤੋਂ ਪੰਦਰਾਂ ਜਾਨਾਂ ਗਈਆਂ। ਇੱਕ ਪੁਰਾਣਾ ਮਸਲਾ ਵੀ ਹੈਗਾ, ਪੱਚੀ ਤੋਂ ਤੀਹ ਸਾਲ ਪੁਰਾਣਾ, ਇੱਥੇ ਉਦੋਂ ਵੀ ਬੱਸ ਪਲਟੀ, ਉਸ ਬੱਸ ਦੇ ਵਿੱਚ ਨਹਿਰ ਦੇ ਵਿੱਚ ਡੱਗੀ ਡਿੱਗੀ, ਜਿੰਨੀਆਂ ਵੀ ਸਵਾਰੀਆਂ ਸੀ ਸਾਰੀਆਂ ਹੀ ਸਾਰੀਆਂ ਦੀਆਂ ਜਾਨਾਂ ਗਈਆਂ। ਔਰ ਇਹ ਹਾਦਸਿਆਂ ਨੂੰ ਸੱਦਾ ਦੇਣ ਵਾਲਾ ਜਿਹੜਾ ਨਹਿਰ ਦਾ ਪੁਲ ਹੈ।
ਰੋਡ ਦੇ ਹਾਲਾਤ ਨੇ ਜਿਹੜੇ ਉਹ ਵੀ ਖਸਤਾ ਨੇ। ਜਿੰਨੀ ਟ੍ਰੈਫਿਕ ਹੈ ਕੋਟਕਪੂਰਾ, ਫਰੀਦਕੋਟ, ਮੁਕਤਸਰ ਨੂੰ ਜੋੜਨ ਵਾਲੀ, ਇਹਦੇ ਤੇ ਵਾਧੂ ਟ੍ਰੈਫਿਕ ਹੈ। ਇਹ ਸਿੰਗਲ ਲਾਈਨ ਹੈ ਔਰ ਇਹਦੇ ਤੇ ਟੋਲ ਲਾਉਣ ਦਾ ਕੀ ਭਾਵ? ਜਦੋਂ ਲੋਕਾਂ ਦੀਆਂ ਜਾਨਾਂ ਜਾ ਰਹੀਆਂ, ਕੋਈ ਪੁਲ ਦਾ ਕੰਮ ਨਹੀਂ ਕੀਤਾ ਜਾ ਰਿਹਾ, ਉਸ ਪੁਲ ਨੂੰ ਚੌੜਿਆਂ ਤੇ ਮਜ਼ਬੂਤ ਨਹੀਂ ਕੀਤਾ ਜਾ ਰਿਹਾ, ਰੋਡ ਨੂੰ ਸਹੀ ਨਹੀਂ ਕੀਤਾ ਜਾ ਰਿਹਾ, ਸਹੀ ਸਥਿਤੀ 'ਚ ਨਹੀਂ ਲੈ ਕੇ ਆਂਦਾ ਜਾ ਰਿਹਾ, ਟੋਲ ਪਰਚੀਆਂ ਕੱਟਣੀਆਂ ਦਾ ਮਤਲਬ ਕੀ? ਔਰ ਇਹਨਾਂ ਦਾ ਅਸੀਂ ਸਾਡੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਇਸ ਟੋਲ ਪਲਾਜ਼ੇ ਨੂੰ ਬੰਦ ਕਰਨ ਲਈ ਬੜੇ ਚਿਰ ਤੋਂ ਸੰਘਰਸ਼ ਦੇ ਵਿੱਚ ਹੈ ਔਰ ਅਸੀਂ ਇੱਥੇ ਇਸ ਟੋਲ ਪਲਾਜ਼ੇ ਨੂੰ ਫ੍ਰੀ ਕਰੀ ਬੈਠੇ ਹਾਂ।